THE PUNJAB TALKS channel ਦੇ ਸਾਰੇ ਦਰਸ਼ਕਾਂ ਨੂੰ ਸਭ ਤੋਂ ਪਹਿਲਾਂ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਮੇਂ-ਸਮੇਂ ਤੇ ਅਸੀਂ ਉਹਨਾਂ ਆਗੂਆਂ, ਚਾਹੇ ਉਹ ਨੈਸ਼ਨਲ ਲੈਵਲ ਦੇ ਹੋਣ, ਚਾਹੇ ਉਹ ਪੰਜਾਬ ਪੱਧਰ ਦੇ ਹੋਣ, ਚਾਹੇ ਉਹ ਕਿਸੇ ਪਾਰਟੀ ਨਾਲ ਵੀ ਸੰਬੰਧਿਤ ਹੋਣ, ਸਾਰੀਆਂ ਪਾਰਟੀਆਂ ਵਿੱਚ ਚੰਗੇ ਆਗੂ ਹੋਏ ਨੇ, ਉਹਨਾਂ ਦੇ ਬਾਰੇ ਜ਼ਿਕਰ ਕਰਦੇ ਰਹਿੰਦੇ ਹਾਂ। ਅੱਜ ਮੇਰੇ ਮਨ ਵਿੱਚ ਆਇਆ ਕਿ ਇੱਕ ਇਹੋ ਜਿਹੇ ਦਰਵੇਸ਼ ਅਕਾਲੀ ਆਗੂ ਦਾ ਜ਼ਿਕਰ ਕੀਤਾ ਜਾਵੇ ਜਿਹਦਾ ਨਾਂ ਲੈਂਦਿਆਂ ਘੱਟੋ ਘੱਟ ਮੇਰਾ ਤਾਂ ਸੀਸ, ਕਿਉਂਕਿ ਮੈਂ ਪਰਸਨਲੀ ਉਹਨਾਂ ਨਾਲ ਵਿਚਰਿਆ, ਉਹਨਾਂ ਨੂੰ ਲਾਗੇ ਹੋ ਕੇ ਦੇਖਿਆ ਅਤੇ ਉਹਨਾਂ ਦੀ ਜ਼ਿੰਦਗੀ ਨੂੰ ਗੌਰ ਨਾਲ ਵਾਚਿਆ, ਸੀਸ ਸਤਿਕਾਰ ਨਾਲ ਝੁਕਦਾ। ਮੇਰੀ ਮੁਰਾਦ ਹੈ ਸੱਚਖੰਡ ਵਾਸੀ ਜਥੇਦਾਰ ਮੋਹਨ ਸਿੰਘ ਤੁੜ ਤੋਂ। ਕਿਹੜਾ ਸਿੱਖ ਹੋਵੇਗਾ ਜਿਹਨੇ ਜਥੇਦਾਰ ਮੋਹਨ ਸਿੰਘ ਤੁੜ ਦਾ ਨਾਂ ਨਾ ਸੁਣਿਆ ਹੋਵੇ, ਚਾਹੇ ਉਹ ਭਾਰਤ 'ਚ ਰਹਿੰਦਾ, ਚਾਹੇ ਉਹ ਕਿਸੇ ਦੂਜੇ ਸੂਬੇ 'ਚ ਰਹਿੰਦਾ, ਚਾਹੇ ਉਹ ਵਿਦੇਸ਼ 'ਚ ਰਹਿੰਦਾ। ਜਥੇਦਾਰ ਮੋਹਨ ਸਿੰਘ ਤੁੜ ਦੇ ਤੁਹਾਨੂੰ ਥੋੜ੍ਹੇ ਜਿਹੇ ਦਰਸ਼ਨ ਕਰਾਵਾਂ। ਤੁਸੀਂ ਸੋਚੋਗੇ ਦਰਸ਼ਨ ਕਿੱਦਾਂ ਕਰਾਵਾਂ, ਕਹਿ ਤਾ ਇਹਨਾਂ ਨੇ। ਦਰਸ਼ਨ ਤੁਹਾਨੂੰ ਲਫ਼ਜ਼ਾਂ ਰਾਹੀਂ ਕਰਾਵਾਂ। ਦਰਮਿਆਨਾ ਕੱਦ ਕਾਠ, ਗੱਠਿਆ ਹੋਇਆ ਸਰੀਰ, ਸਿਰ 'ਤੇ ਸਲੀਕੇ ਨਾਲ ਬੱਝੀ ਨੀਲੀ ਦਸਤਾਰ, ਪੀਲੀ 50, ਖੁੱਲ੍ਹਾ ਦਾੜ੍ਹਾ, ਚਿਹਰੇ 'ਤੇ ਨੂਰ ਅਤੇ ਸਾਦੇ ਕੱਪੜੇ, ਉੱਪਰ ਦੀ ਜੈਕਟ, ਹੱਥ ਵਿੱਚ 3 ਫੁੱਟੀ ਕਿਰਪਾਨ ਸ੍ਰੀ ਸਾਹਿਬ। ਇਹ ਹੈ ਉਸ ਸ਼ਖਸੀਅਤ ਦਾ ਨਾਮ ਜਥੇਦਾਰ ਮੋਹਨ ਸਿੰਘ ਤੁੜ, ਜਿਹੜੇ ਇੱਕ ਸਧਾਰਨ ਵਰਕਰ ਤੋਂ ਉੱਠ ਕੇ ਇੱਕ ਸਧਾਰਨ ਪਰਿਵਾਰ ਵਿੱਚ ਪੈਦਾ ਹੋਏ। ਇਹ amritsar ਜ਼ਿਲ੍ਹੇ ਦਾ ਪਿੰਡ ਹੈ। ਹੁਣ ਤਾਂ amritsar ਨੂੰ ਦੋ ਹਿੱਸਿਆਂ 'ਚ ਵੰਡਤਾ, ਤਰਨਤਾਰਨ ਅਤੇ amritsar। ਉਦੋਂ ਇੱਕੋ ਹੀ ਜ਼ਿਲ੍ਹਾ ਸੀ। amritsar ਜ਼ਿਲ੍ਹੇ ਦਾ ਪਿੰਡ ਹੈ ਸਰਹਾਲੀ। ਸਰਹਾਲੀ ਉਦੋਂ ਹਲਕਾ ਵੀ ਹੁੰਦਾ ਸੀ ਵਿਧਾਨ ਸਭਾ ਦਾ। ਉੱਥੇ ਉਹਨਾਂ ਨੇ ਚੋਣ ਲੜੀ ਸੀ ਅਤੇ ਪੰਜਾਬ ਦੇ ਉਦੋਂ ਦੇ ਮੁੱਖ ਮੰਤਰੀ sardar ਪ੍ਰਤਾਪ ਸਿੰਘ ਕੈਰੋਂ ਵਰਗੇ ਸਟਾਲਵਰਟ ਨੂੰ ਹਰਾ ਦਿੱਤਾ ਸੀ, ਪਰ ਬਾਅਦ ਵਿੱਚ ਹੇਰਾਫੇਰੀ ਕਰਕੇ ਜਥੇਦਾਰ ਸਾਹਿਬ ਨੂੰ ਹਾਰਿਆ ਕਰਾਰ ਦੇ ਦਿੱਤਾ ਗਿਆ। ਉਹ ਬਾਅਦ ਵਿੱਚ ਤੁਹਾਡੇ ਨਾਲ ਜ਼ਿਕਰ ਕਰਾਂਗਾ। ਉੱਥੇ sardar ਜਗਤ ਸਿੰਘ ਅਤੇ ਮਾਤਾ ਪਾਲ ਕੌਰ ਦੇ ਘਰ 1915 ਵਿੱਚ ਬਾਲਕ ਮੋਹਨ ਸਿੰਘ ਦਾ ਜਨਮ ਹੋਇਆ। ਨਾਂ ਰੱਖਿਆ ਗਿਆ ਮੋਹਨ ਸਿੰਘ। ਅਤੇ ਮੋਹਨ ਸਿੰਘ ਨੇ ਥੋੜ੍ਹੀ ਬਹੁਤੀ ਸਿੱਖਿਆ ਗ੍ਰਹਿਣ ਕੀਤੀ ਪ੍ਰਾਇਮਰੀ ਤੱਕ, ਜ਼ਿਆਦਾ ਪੜ੍ਹ ਨਹੀਂ ਸਕੇ। ਉਹਨਾਂ ਦੇ ਪਿਤਾ ਜੀ ਜਿਹੜੇ ਸਨ, ਦੇਖੋ ਜਾਗ ਘਰੋਂ ਲੱਗਦੀ ਹੈ, ਮਾਂ ਬਾਪ ਤੋਂ ਲੱਗਦੀ ਹੈ। ਪੰਥਕ ਚੇਟਕ ਕਿਵੇਂ ਲੱਗੀ?
ਇਹਨਾਂ ਦੇ ਪਿਤਾ ਜੀ ਜਗਤ ਸਿੰਘ, ਉਦੋਂ ਮੋਰਚਾ ਲੱਗਾ ਸੀ ਜੈਤੋ ਦਾ। ਜੈਤੋ ਦਾ ਮੋਰਚਾ, ਸਿੰਘ ਸ਼ਹੀਦੀਆਂ ਦੇਣ ਜਾਂਦੇ ਸਨ, ਸ਼ਾਂਤਮਈ ਰਹਿੰਦੇ ਹੋਏ ਸ਼ਹੀਦੀਆਂ ਦੇ ਰਹੇ ਸਨ। ਉੱਥੇ ਉਹ ਵੀ ਗਏ ਜਥੇ, ਕਿਉਂਕਿ ਪਰਿਵਾਰ ਦਾ ਸਾਰਾ ਜੋ ਸੋਚ ਦਾ ਕੇਂਦਰ ਸੀ ਉਹ ਪੰਥ ਸੀ। ਪੰਥ ਉੱਤੇ ਸੋਚਦੇ ਹੀ ਨਹੀਂ ਸਨ, ਪੰਥ ਨੂੰ ਸਮਰਪਿਤ ਸਨ, ਗੁਰੂ ਗੋਬਿੰਦ ਸਿੰਘ ਸਾਹਿਬ ਨੂੰ ਸਮਰਪਿਤ ਸਨ, ਸਿੱਖੀ ਨੂੰ ਸਮਰਪਿਤ ਸਨ। ਅਤੇ ਉਹ ਇਹਨਾਂ ਦੇ ਪਿਤਾ ਜੀ ਜਗਤ ਸਿੰਘ ਜੀ ਜਦੋਂ ਮੋਰਚੇ 'ਚ ਗਏ ਅਤੇ ਅੰਗਰੇਜ਼ ਅੰਨ੍ਹੇਵਾਹ ਗੋਲੀ ਚਲਾਉਂਦੇ ਸਨ, ਬੀਟੀ ਦੀਆਂ ਡਾਂਗਾਂ ਵੀ ਪੈਂਦੀਆਂ ਸਨ, ਪਰ ਸਿੱਖ ਸਤਿਨਾਮ ਸ਼੍ਰੀ waheguru ਦਾ ਜਾਪ ਕਰਦੇ ਸਨ। ਹੁਕਮ ਸੀ ਜਥੇਦਾਰਾਂ ਵੱਲੋਂ, ਮੋਰਚਾ ਸੰਚਾਲਕਾਂ ਵੱਲੋਂ ਕਿ ਤੁਸੀਂ ਮੁਕਾਬਲਾ ਨਹੀਂ ਕਰਨਾ, ਨਹੀਂ ਤਾਂ ਬੜੇ ਬੜੇ ਸੂਰਮੇ ਸਨ, ਮੁਕਾਬਲਾ ਕਰ ਸਕਦੇ ਸਨ, ਢੇਰ ਕਰ ਸਕਦੇ ਸਨ ਅੰਗਰੇਜ਼ਾਂ ਨੂੰ। ਉੱਥੇ ਇਹਨਾਂ ਦੇ ਪਿਤਾ ਜੀ ਦੇ ਪੱਟ ਵਿੱਚ ਗੋਲੀ ਲੱਗੀ, ਸੱਜੇ ਪੱਟ ਵਿੱਚ, ਅਤੇ ਉਹ ਕਾਫੀ ਸਮਾਂ ਜ਼ੇਰੇ ਇਲਾਜ ਰਹੇ। ਅਤੇ ਇਸ ਤਰ੍ਹਾਂ ਇਹ ਚੇਟਕ ਜਿਹੜੀ ਆ ਉਹਨਾਂ ਨੂੰ ਆਪਣੇ ਪਿਤਾ ਜੀ ਤੋਂ ਅਤੇ ਮਾਤਾ ਜੀ ਤੋਂ ਇਹ ਗੁੜ੍ਹਤੀ ਮਿਲੀ ਪੰਥਕ ਜਜ਼ਬੇ ਦੀ। ਉਸ ਤੋਂ ਬਾਅਦ ਫਿਰ 1942 ਵਿੱਚ ਉਹ ਪੰਥਕ ਸਰਗਰਮੀ ਜਦੋਂ ਹਿੱਸਾ ਲੈਣ ਲੱਗ ਪਏ ਅਤੇ 1942 ਵਿੱਚ ਉਹਨਾਂ ਨੂੰ ਸਰਬਸੰਮਤੀ ਨਾਲ, ਸਾਰਿਆਂ ਦੀ ਸਹਿਮਤੀ ਨਾਲ ਸਰਹਾਲੀ ਸਰਕਲ ਅਕਾਲੀ ਜਥੇ ਦਾ ਪ੍ਰਧਾਨ ਚੁਣਿਆ ਗਿਆ, ਜਥੇਦਾਰ ਅਕਾਲੀ ਜਥਾ ਸਰਕਲ ਸਰਹਾਲੀ, ਜ਼ਿਲ੍ਹਾ amritsar। ਇਸ ਤੋਂ ਬਾਅਦ ਫਿਰ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਹੋਈਆਂ, ਉਹਨਾਂ ਨੂੰ ਟਿਕਟ ਦਿੱਤੀ ਮਾਸਟਰ ਤਾਰਾ ਸਿੰਘ ਦਾ ਪੰਥਕ ਜਜ਼ਬਾ ਦੇਖ ਕੇ, ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਚੁਣੇ ਗਏ। ਇੱਕ ਨਹੀਂ, ਅਨੇਕਾਂ ਵਾਰ, ਘੱਟੋ ਘੱਟ 4-5 ਵਾਰ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਚੁਣੇ ਗਏ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੀਤ ਪ੍ਰਧਾਨ ਵੀ ਬਣੇ ਸੰਤ ਫਤਿਹ ਸਿੰਘ ਵੇਲੇ। ਜਦੋਂ punjabi ਸੂਬੇ ਦੀ ਗੱਲ ਚੱਲੀ ਅਤੇ ਉਦੋਂ punjab ਵਿੱਚ ਭੀਮ ਸਿੰਘ ਸੱਚਰ ਦੀ ਸਰਕਾਰ ਸੀ। ਉਹਨਾਂ ਨੇ punjabi ਸੂਬਾ ਤਾਂ ਕੀ ਦੇਣਾ ਸੀ, ਜਾਂ ਸੈਂਟਰ ਸਰਕਾਰ ਦੀ ਹਦਾਇਤ 'ਤੇ ਚੱਲਦੀ ਹੈ ਨਾ ਸੂਬਾਈ ਸਰਕਾਰ ਕੋਈ ਵੀ, ਉਹ ਤੋਂ ਹਦਾਇਤ ਸੀ ਕਿ ਇਹਨਾਂ ਨੂੰ ਦਬਾਓ ਸਖਤੀ ਨਾਲ। ਅਤੇ ਕੈਰੋਂ ਸਾਹਿਬ ਵੀ ਉਦੋਂ ਤੱਕ ਆ ਚੁੱਕੇ ਸੀ, ਬਾਅਦ 'ਚ ਕੈਰੋਂ ਸਾਹਿਬ ਮੁੱਖ ਮੰਤਰੀ ਬਣ ਗਏ। ਕੈਰੋਂ ਸਾਹਿਬ ਕਿਰੜ ਰੱਖਦੇ ਸਨ, ਗਏ ਅਕਾਲੀਆਂ 'ਚੋਂ ਸੀ। ਪ੍ਰਤਾਪ ਸਿੰਘ ਕੈਰੋਂ ਨੂੰ ਅਕਾਲੀ ਦਲ ਨੇ ਪੜ੍ਹਾਇਆ ਸੀ ਵਿਦੇਸ਼ ਵਿੱਚ ਭੇਜ ਕੇ ਆਪਣੇ ਖਰਚੇ 'ਤੇ, ਪਰ ਬਾਅਦ ਵਿੱਚ ਉਹ ਅਕਾਲੀਆਂ ਨੂੰ ਸਖਤੀ ਨਾਲ ਦਬਾਉਣ ਲੱਗ ਪਏ ਕਿ ਮੇਰੇ ਲਈ ਚੈਲੰਜ ਖੜ੍ਹਾ ਕਰ ਸਕਦੇ ਅਤੇ ਇਹੋ ਹੀ ਕਰ ਸਕਦੇ। ਹਰ ਜਿਹੜਾ ਰੂਲਰ ਹੈ ਉਹਨੇ ਇਸ ਤਰ੍ਹਾਂ ਕਰਨਾ ਹੀ ਹੁੰਦਾ ਆਪਣੇ ਵਿਰੋਧੀਆਂ ਨੂੰ ਦਬਾਉਣ ਲਈ। ਬਾਬਾ ਬੂਝਾ ਸਿੰਘ ਇੱਕ ਹੋਏ ਨੇ, ਉਹਨਾਂ 'ਤੇ ਵੱਖਰਾ ਐਪੀਸੋਡ ਕਰਾਂਗੇ। ਅਸਲੀ ਗਦਰੀ ਬਾਬੇ, ਅਸਲੀ ਗਦਰੀ ਬਾਬਾ ਜਿਹੜਾ ਸਨਮਾਨ ਦਾ ਪਾਤਰ ਹੈ, ਜਿਹਨੂੰ ਯਾਦ ਕਰਨ ਲੱਗੇ ਅੱਖਾਂ 'ਚ ਹੰਝੂ ਆ ਜਾਂਦੇ। 80 ਸਾਲ ਦੀ ਉਮਰ ਵਿੱਚ ਉਸ ਨੂੰ ਝੂਠੇ ਮੁਕਾਬਲੇ ਵਿੱਚ ਉਦੋਂ ਦੀ punjab ਸਰਕਾਰ ਨੇ, punjab ਪੁਲਿਸ ਨੇ ਹਲਾਕ ਕਰ ਦਿੱਤਾ ਸੀ। ਉਹਨਾਂ ਦੀ ਵੀ ਬਰਸੀ ਪਿੰਡ ਚੱਕ ਮਾਈ ਦਾਸ ਵਿੱਚ ਮਨਾਈ ਜਾ ਰਹੀ ਹੈ। ਉਹ ਬਹੁਤ ਵੱਡੇ ਇਹੋ ਜਿਹੇ ਸੂਰਮੇ ਹੋਏ ਨੇ।
ਤੇ ਪ੍ਰਤਾਪ ਸਿੰਘ ਕੈਰੋਂ ਪਾਬੰਦੀ ਲਾਤੀ ਜੀ, ਜਿਹੜਾ ਪੰਜਾਬੀ ਸੂਬਾ ਜ਼ਿੰਦਾਬਾਦ, ਪੰਜਾਬੀ ਸੂਬਾ ਦੇਣਾ ਤਾਂ ਕੀ ਸੀ, ਕਿਉਂਕਿ ਸਾਰੀਆਂ ਸਟੇਟਾਂ ਦਾ ਪੁਨਰਗਠਨ ਭਾਸ਼ਾ ਦੇ ਆਧਾਰ 'ਤੇ ਉੱਤੇ ਪੰਜਾਬ ਹੀ ਰਹਿੰਦਾ ਸੀ। ਤੇ ਅਕਾਲੀ ਦੀ ਮੰਗ ਬੜੀ ਜਾਇਜ਼ ਸੀ। ਸਾਰੀਆਂ ਪਾਰਟੀਆਂ ਦੇਖੋ ਉਦੋਂ ਸਿਵਾਏ ਜਨਸੰਘ ਨੂੰ ਛੱਡ ਕੇ ਸਾਰੀਆਂ ਪਾਰਟੀਆਂ ਅਕਾਲੀ ਦਲ ਦੇ ਨਾਲ ਸਨ। ਕਮਿਊਨਿਸਟ ਪਾਰਟੀਆਂ ਦੋਨੇ, ਸੁਤੰਤਰ ਪਾਰਟੀ ਹੁੰਦੀ ਸੀ ਉਹ, ਫਿਰ ਸੋਸ਼ਲਿਸਟ ਪਾਰਟੀ ਹੁੰਦੀ ਸੀ ਉਹ, ਰਿਪਬਲਿਕਨ ਪਾਰਟੀ ਹੁੰਦੀ ਸੀ, BSP ਨਹੀਂ ਸੀ ਹੁੰਦੀ, ਦਲਿਤਾਂ ਦੀ party C Republican Party of India RPI, ਉਹ ਵੀ ਨਾਲ ਸੀ। ਅਤੇ ਹੋਰ ਜਿਹੜੇ ਜਮਹੂਰੀ ਸੋਚ ਵਾਲੇ ਲੋਕ ਸਨ ਉਹ ਸਾਰੇ ਨਾਲ ਸਨ, ਅਕਾਲੀਆਂ ਦੇ ਨਾਲ ਪੂਰੀ ਤਰ੍ਹਾਂ ਡਟ ਕੇ ਖੜ੍ਹੇ ਸਨ। ਅਤੇ ਉਹ ਮੋਰਚਾ ਦਿਨੋਂ ਦਿਨ ਜ਼ੋਰ ਫੜਨ ਲੱਗਾ। ਇਹਨਾਂ ਨੇ ਪੰਜਾਬੀ ਸੂਬਾ ਜ਼ਿੰਦਾਬਾਦ ਕਹਿਣ 'ਤੇ ਪਾਬੰਦੀ ਲਾ ਦਿੱਤੀ ਅਤੇ ਉਹਦੇ ਖਿਲਾਫ ਮੋਰਚਾ ਲਾਇਆ। ਮੋਹਨ ਸਿੰਘ ਤੁੜ ਗ੍ਰਿਫਤਾਰ ਹੋ ਗਏ। ਮੋਹਨ ਸਿੰਘ ਤੁੜ ਨਾਅਰੇ ਲਾ ਰਹੇ ਸਨ, ਜਥਾ ਉਹਨਾਂ ਦੇ ਨਾਲ ਸੀ। ਉਹਨਾਂ ਨੂੰ 6 ਮਹੀਨੇ ਦੀ ਕੈਦ ਹੋਈ। ਕੈਦ ਤੋਂ ਬਾਅਦ ਫਿਰ ਅਕਾਲੀ ਦਲ ਨੇ ਪੰਜਾਬੀ ਸੂਬੇ ਦੀ ਕਾਮੀ ਲਈ ਬਕਾਇਦਾ ਮੋਰਚਾ ਲਾ ਦਿੱਤਾ। ਉਸ ਮੋਰਚੇ ਵਿੱਚ ਵੀ ਜਥੇਦਾਰ ਮੋਹਨ ਸਿੰਘ ਤੁੜ ਦਾ ਬਹੁਤ ਵੱਡਾ ਯੋਗਦਾਨ ਸੀ ਔਰ ਉਹਦੇ ਵਿੱਚ ਵੀ ਉਹਨਾਂ ਨੂੰ ਜੇਲ੍ਹ ਜਾਣਾ ਪਿਆ, ਜੇਲ੍ਹ ਯਾਤਰਾ ਕਰਨੀ ਪਈ ਅਤੇ ਜੇਲ੍ਹ ਦੇ ਜਿਹੜੇ ਯਾਤਨਾਵਾਂ ਤਸੀਹੇ ਝੱਲਣੇ ਪਏ। ਉਹਨਾਂ ਦਿਨਾਂ ਵਿੱਚ ਫਿਰ ਪ੍ਰਤਾਪ ਸਿੰਘ ਕੈਰੋਂ ਨੇ ਇੱਕ ਇਹੋ ਜਿਹੀ ਵਿਉਂਤ ਉਲੀਕੀ, ਉਹ ਸਮਝਦੇ ਸੀ ਮੇਰੇ ਹਲਕੇ ਦਾ ਹੀ ਹੈ, ਕਿਤੇ ਮੇਰੇ ਖਿਲਾਫ ਚੋਣ ਗਾਂਹ ਉਹੀ ਗੱਲ ਹੋਈ। ਫਿਰ ਉਹਨੇ 52 ਮੁਕੱਦਮੇ, ਤੁਸੀਂ ਹੈਰਾਨ ਹੋਗੇ, 52 ਮੁਕੱਦਮੇ ਜਥੇਦਾਰ ਮੋਹਨ ਸਿੰਘ ਤੁੜ ਦੇ ਖਿਲਾਫ ਵੱਖ-ਵੱਖ ਧਾਰਾਵਾਂ ਹੇਠ ਦਰਜ ਕਰ ਦਿੱਤੇ, ਜਿਹੜੇ ਪਿੱਛੋਂ ਜਾ ਕੇ ਸਹਾਰਨਪੁਰ ਦੀ ਇੱਕ ਅਦਾਲਤ ਨੇ ਸਾਰੇ ਉਹ ਰੱਦ ਕੀਤੇ, ਜਥੇਦਾਰ ਸਾਹਿਬ ਨੂੰ ਬਾਇੱਜ਼ਤ ਬਰੀ ਕੀਤਾ। ਉਹ ਸਾਰੇ ਫੇਕ, ਝੂਠੇ। ਇਹੋ ਉਹ ਤਾਂ ਉਹੋ ਜਿਹਾ ਤਾਂ ਦਰਵੇਸ਼ ਵਿਅਕਤੀ ਭਾਲੇ ਨਹੀਂ ਲੱਭਦਾ ਜਿਹੋ ਜਿਹੇ ਜਥੇਦਾਰ ਮੋਹਨ ਸਿੰਘ ਤੁੜ ਸਨ। ਅਤੇ ਉਹ ਵੀ ਇੱਕ ਕੇਸ ਚੋਂ ਨਿਕਲੂਗਾ ਅਤੇ ਦੂਜੇ ਚੋਂ। ਕਹਿੰਦੇ ਸਨ ਉਹਨਾਂ ਨੂੰ ਉਦੋਂ ਉਹਨਾਂ ਦੀ ਫੋਟੋ ਛਪਦੀ ਹੁੰਦੀ ਸੀ ਅਖਬਾਰਾਂ ਵਿੱਚ ਕਿ ਜੇਲ੍ਹ ਦੀਆਂ ਇਸ ਤਰ੍ਹਾਂ ਸੀਖਾਂ ਨੂੰ ਫੜ ਕੇ ਖੜ੍ਹੇ ਨੇ ਪੂਰੇ ਜਲਾਓ ਵਿੱਚ, ਪੈਰਾਂ 'ਚ ਬੇੜੀਆਂ ਨੇ ਅਤੇ ਚੜ੍ਹਦੀ ਕਲਾ ਚਿਹਰੇ 'ਤੇ, ਅਤੇ ਉਹ ਜੇਲ੍ਹ ਵਿੱਚੋਂ ਹੀ ਉਹਨਾਂ ਨੇ ਇਲੈਕਸ਼ਨ ਲੜੀ ਸੀ ਫਿਰ ਪ੍ਰਤਾਪ ਸਿੰਘ ਕੈਰੋਂ ਦੇ ਖਿਲਾਫ ਸਰਹਾਲੀ ਹਲਕੇ ਤੋਂ। ਅਤੇ ਉਹਨਾਂ ਨੂੰ ਕਹਿੰਦੇ ਸੀ ਬਰਫ਼ ਦੀਆਂ ਸਿਲਾਂ 'ਤੇ ਪਾਇਆ ਜਾਂਦਾ ਤਾਂ ਕਿ ਉਹਨਾਂ ਨੂੰ ਸਰੀਰਕ ਤਸੀਹੇ ਦਿੱਤੇ ਜਾਣ। ਹੋਰ ਵੀ ਕਈ ਤਰ੍ਹਾਂ ਦੇ ਤਸੀਹੇ ਉਹਨਾਂ ਨੂੰ ਦਿੱਤੇ ਜਾਂਦੇ ਸੀ। ਉਹਨਾਂ ਨੇ ਕਿਹਾ ਵੀ ਖਾਣਾ ਵੀ ਮੈਨੂੰ ਠੀਕ ਨਹੀਂ ਮਿਲਦਾ ਜੇਲ੍ਹ ਵਿੱਚ, ਪਰ ਉਹ ਚੜ੍ਹਦੀ ਕਲਾ ਵਿੱਚ ਰਹਿੰਦੇ ਅਤੇ ਨਾਮ ਬਾਣੀ ਨਾਲ ਜੁੜੇ ਰਹਿੰਦੇ। ਇਸ ਕਰਕੇ ਜਿਹੜੇ ਨਾਮ ਬਾਣੀ ਨਾਲ ਜੁੜੇ ਰਹਿੰਦੇ ਆ ਉਹਨਾਂ ਨੂੰ ਕੁਛ ਦੁੱਖ ਨਹੀਂ ਵਿਆਪਦਾ। ਫਿਰ ਆ ਗਈਆਂ ਪੰਜਾਬ ਵਿਧਾਨ ਸਭਾ ਦੀਆਂ ਚੋਣਾਂ। 1960 ਦਾ ਮੈਨੂੰ ਯਾਦ ਹੈ। 1960 ਵਿੱਚ ਮੈਂ ਤਕਰੀਬਨ ਇੰਨੀ ਕੁ ਸੁਰਤ ਦਾ ਸੀ ਕਿ ਮੈਨੂੰ ਸਾਰੀ ਖਬਰ ਸੀ, 5-6 ਸਾਲ ਦਾ ਹੋਊਗਾ। ਅਤੇ ਸਾਰੀ ਸਿਆਸੀ ਸੂਝ ਸੀ, ਬੜੀ ਗੱਲ ਨੂੰ ਵਾਚਦਾ ਸੀ ਮੈਂ। ਸਾਡੇ ਘਰ ਜਥੇਦਾਰ ਅਖਬਾਰ ਆਉਂਦੀ ਹੁੰਦੀ ਸੀ, ਮਾਸਟਰ ਤਾਰਾ ਸਿੰਘ ਜੀ ਉਹਦੇ ਮਾਲਕ ਸਨ, ਪੰਥ ਰਤਨ, ਅਤੇ ਇੱਕ ਅਕਾਲੀ ਪੱਤਰਿਕਾ ਆਉਂਦੀ ਸੀ, ਦੋ ਅਖਬਾਰਾਂ ਆਉਂਦੀਆਂ ਸੀ, ਇਹ ਪ੍ਰਸਿੱਧ ਸਨ ਉਦੋਂ। ਅਜੀਤ ਵੀ ਬਾਅਦ ਚੱਲ ਪਿਆ, ਅਜੀਤ ਹੁਣ ਸਾਰਿਆਂ ਤੋਂ ਸਰਮੌਰ ਅਖਬਾਰ ਬਣ ਗਿਆ। ਇਸ ਤਰ੍ਹਾਂ ਉਹਦੇ ਵਿੱਚੋਂ ਸਾਰਾ ਪਤਾ ਲੱਗਣਾ ਕਿ ਜਥੇਦਾਰ ਮੋਹਨ ਸਿੰਘ ਤੁੜ ਨੇ ਅਕਾਲੀ ਦਲ ਨੇ ਹੁਕਮ ਕੀਤਾ ਅਤੇ ਉਹਨਾਂ ਨੇ ਮੰਨਿਆ। ਉਹਨਾਂ ਨੇ ਜੇਲ੍ਹ 'ਚੋਂ ਹੀ, ਕਿਉਂਕਿ ਜੇਲ੍ਹ 'ਚ ਦਿੱਤੇ ਹੋਏ ਸਨ ਨਾ, ਜੇਲ੍ਹ 'ਚੋਂ ਹੀ ਉਹਨਾਂ ਨੇ ਕਾਗਜ਼ ਜਿਹੜੇ ਸੀ ਨਾਮਜ਼ਦਗੀ ਦੇ ਪ੍ਰਤਾਪ ਸਿੰਘ ਕੈਰੋਂ ਦੇ ਖਿਲਾਫ, ਮੁੱਖ ਮੰਤਰੀ ਜਿਹੜਾ ਸੀ ਪੰਜਾਬ ਦਾ ਬਹੁਤ ਸ਼ਕਤੀਸ਼ਾਲੀ, ਜਿਹਦੀ ਪਿੱਠ 'ਤੇ ਪੰਡਿਤ ਜਵਾਹਰ ਲਾਲ ਨਹਿਰੂ ਸੀ, ਚੱਟਾਨ ਵਾਂਗ ਉਹਦੇ ਪਿੱਛੇ ਪੰਡਿਤ ਨਹਿਰੂ ਦੀ ਬਹੁਤ ਸਪੋਰਟ ਸੀ, ਪ੍ਰਤਾਪ ਸਿੰਘ ਕੈਰੋਂ ਨੂੰ ਬਹੁਤ ਪਸੰਦ ਕਰਦੇ ਸਨ। ਪਰ ਬਾਅਦ ਵਿੱਚ ਜਦੋਂ ਉਹਨਾਂ ਦੇ ਮੁੰਡਿਆਂ ਦੇ ਕੱਪੜੇ ਕੁਪੜੇ ਬਾਹਰ ਆਉਣ ਲੱਗੇ ਤੇ ਉਦੋਂ ਨਹਿਰੂ ਪਿੱਛੇ ਹਟ ਗਏ ਅਤੇ ਕੈਰੋਂ ਨੂੰ ਬਹੁਤ ਇਹਦਾ ਸਦਮਾ ਲੱਗਾ ਅਤੇ ਫਿਰ ਉਹਨਾਂ ਦਾ ਬਹੁਤ ਦਰਦਨਾਕ ਹਾਲਾਤ ਵਿੱਚ ਦਿੱਲੀਓਂ ਆਉਂਦੇ ਹੋਏ ਨਹਿਰੂ ਨੂੰ ਮਿਲਣ ਗਏ ਸਨ। ਸ਼ਾਹ ਕਮਿਸ਼ਨ ਇੱਕ ਬਣਿਆ ਸੀ, ਉਹਨੇ ਦਾਗੀ ਕਰਾਰ ਦੇ ਦਿੱਤਾ। ਆਉਂਦੇ ਰਾਹ 'ਚ ਉਹਨਾਂ ਦਾ ਹਰਿਆਣੇ 'ਚ ਕਰਨਾਲ ਕੋਲ ਕਤਲ ਹੋ ਗਿਆ ਸੀ। ਉਹ ਚੋਣ ਤੇ 487 ਵੋਟਾਂ ਦੇ ਫਰਕ ਨਾਲ ਬੜਾ ਗਹਿਗੱਚ ਮੁਕਾਬਲਾ ਸੀ, ਕਿਉਂਕਿ ਸਾਰੀ ਸਰਕਾਰੀ ਮਸ਼ੀਨਰੀ ਇੱਕ ਪਾਸੇ ਸੀ, ਜਾਇਜ਼ ਨਾਜਾਇਜ਼ ਹਰਬੇ ਵਰਤੇ ਗਏ, ਪਰ ਉਹਦੇ ਬਾਵਜੂਦ 487 ਵੋਟਾਂ ਦੇ ਫਰਕ ਨਾਲ ਇਲੈਕਸ਼ਨ ਕਮਿਸ਼ਨ ਨੇ ਕਿਹਾ, ਇਲੈਕਸ਼ਨ ਕਮਿਸ਼ਨ ਦੇ ਆਲਾ ਅਧਿਕਾਰੀ ਉੱਥੇ, ਕਿਉਂਕਿ ਵਲਨਰੇਬਲ ਬੜਾ ਨਾਜ਼ੁਕ ਸੰਵੇਦਨਸ਼ੀਲ ਹਲਕਾ ਸੀ, ਉੱਥੇ ਪਹੁੰਚੇ ਹੋਏ ਸਨ, ਵਿਦੇਸ਼ਾਂ ਦੇ ਵੀ ਪਹੁੰਚੇ ਹੋਏ ਸਨ। ਉਹਨਾਂ ਨੇ ਕਿਹਾ 487 ਵੋਟਾਂ ਦੇ ਫਰਕ ਨਾਲ ਜਥੇਦਾਰ ਮੋਹਨ ਸਿੰਘ ਤੁੜ ਜੇਤੂ ਨੇ। ਪਰ ਪੰਡਿਤ ਨਹਿਰੂ ਨੂੰ ਕੈਰੋਂ ਨੇ ਕਿਹਾ ਵੀ ਹੁਣ ਕਿੱਦਾਂ ਕਰਨਾ? ਉਹਨਾਂ ਨੇ ਕਿਹਾ ਐਲਾਨ ਤਾਂ ਨਹੀਂ ਹੋਇਆ, ਨੋਟੀਫਾਈ ਤਾਂ ਨਹੀਂ ਹਾਲੇ ਹੋਇਆ? ਉਹਨਾਂ ਨੇ ਕਿਹਾ ਨਹੀਂ। ਉਹਨਾਂ ਨੇ ਕਿਹਾ ਭਾਵੇਂ ਥੋੜ੍ਹੀਆਂ ਵੋਟਾਂ ਦੇ ਫਰਕ ਨਾਲ ਹੀ ਐਲਾਨ ਕਰ ਦਿਓ, ਇੱਕ ਵਾਰੀ ਐਲਾਨ ਹੋ ਗਿਆ, ਸਰਟੀਫਿਕੇਟ ਦੇ ਦਿਓ ਕੈਰੋਂ ਹੋਰਾਂ ਨੂੰ। ਅਤੇ ਕੈਰੋਂ ਹੋਰਾਂ ਨੂੰ ਐਡੀ ਧੱਕੇਸ਼ਾਹੀ, ਐਡਾ ਲੋਕਤੰਤਰੀ ਕਦਰਾਂ ਕੀਮਤਾਂ ਦਾ ਘਾਣ, ਉਹਨਾਂ ਜਥੇਦਾਰ ਮੋਹਨ ਸਿੰਘ ਤੁੜ ਨੂੰ 34 ਵੋਟਾਂ ਦੇ ਫਰਕ ਨਾਲ ਹਾਰਿਆ ਕਰਾਰ ਦੇ ਦਿੱਤਾ ਗਿਆ ਪ੍ਰਤਾਪ ਸਿੰਘ ਕੈਰੋਂ ਕੋਲੋਂ, ਅਤੇ ਕੈਰੋਂ ਨੂੰ ਜੇਤੂ ਕਰਾਰ ਦੇ ਦਿੱਤਾ ਗਿਆ ਅਤੇ ਕੈਰੋਂ ਫਿਰ ਦੁਬਾਰਾ ਦੂਸਰੀ ਵਾਰ ਪੰਜਾਬ ਦਾ ਮੁੱਖ ਮੰਤਰੀ ਬਣਿਆ। ਉਸ ਤੋਂ ਬਾਅਦ ਜਿਵੇਂ ਮੈਂ ਦੱਸਿਆ ਸ਼ਾਹ ਕਮਿਸ਼ਨ ਆਇਆ, ਉਹਨਾਂ ਦੇ ਮੁੰਡਿਆਂ ਦੀਆਂ ਬਹੁਤ ਆਪ ਹੁਦਰੀਆਂ ਸਨ, ਉਹਨਾਂ ਦੀ ਪੜਤਾਲ ਕੀਤੀ ਗਈ, ਉਹਨਾਂ 'ਚ ਦਾਗਦਾਰ ਪਾਇਆ ਗਿਆ, ਉਹਨਾਂ ਨੂੰ ਅਸਤੀਫਾ ਦੇਣਾ ਪਿਆ, ਫਿਰ ਉਹਨਾਂ ਦਾ ਕਤਲ ਹੋ ਜਾਂਦਾ। ਅਤੇ ਇਹ ਮੋਹਨ ਸਿੰਘ ਤੁੜ ਦੀ ਗਾਥਾ ਹੈ ਇੱਥੋਂ। ਹੁਣ ਚੱਲਦੇ ਹਾਂ ਆਪਾਂ ਉਹਨਾਂ ਦਾ ਅਗਲਾ ਜੀਵਨ ਦੇਖ। ਫਿਰ ਆਉਂਦਾ ਜੀ ਸਾਲ 1972। 1972 ਵਿੱਚ ਸਰਬਸੰਮਤੀ ਨਾਲ ਸੰਤ ਫਤਿਹ ਸਿੰਘ ਜਦੋਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਨ ਅਤੇ ਸੰਤ ਬਾਬਾ ਚਰਨ ਸਿੰਘ ਜੀ ਸੰਤ ਭਰਾਵਾਂ ਦੀ ਜੋੜੀ ਸੀ, ਇਕੱਠੇ ਆਏ ਸਨ ਬੁੱਢਾ ਜੌਹਣ ਤੋਂ। ਮਾਸਟਰ ਤਾਰਾ ਸਿੰਘ ਉਹਨਾਂ ਨੂੰ ਲਿਆਏ ਸੀ। ਉਹਨਾਂ ਦੀ ਸੇਵਾ ਭਾਵਨਾ ਦੇਖ ਕੇ, ਉਹਨਾਂ ਦੀ ਬਹੁਤ ਪੰਥਕ ਲਗਨ ਦੇਖ ਕੇ ਮਾਸਟਰ ਤਾਰਾ ਸਿੰਘ ਲਿਆਏ ਸਨ। ਪਰ ਬਾਅਦ ਵਿੱਚ ਇਹਨਾਂ ਦੋਹਾਂ ਵਿੱਚ ਹੀ ਫੁੱਟ ਪੈ ਗਈ, ਕੁਝ ਲੋਕਾਂ ਨੇ ਪਾ ਦਿੱਤੀ। ਸੰਤ ਫਤਿਹ ਸਿੰਘ ਵੈਸੇ ਬਹੁਤ ਠਰਮੇ ਵਾਲੇ ਲੀਡਰ ਸਨ, ਬੜੀ ਬੰਦਗੀ ਵਾਲੇ ਸਨ। ਸੰਤ ਚਰਨ ਸਿੰਘ ਅਤੇ ਉਹਨਾਂ ਦੀ ਜੋੜੀ ਬੜੀ ਸਾਦਾ ਜ਼ਿੰਦਗੀ ਜਿਊਣ ਵਾਲੇ। ਪਰ ਬਾਅਦ ਵਿੱਚ ਕੁਝ ਮਤਭੇਦ ਹੋਣ ਕਰਕੇ ਦੋ ਅਕਾਲੀ ਦਲ ਬਣ ਗਏ, ਮਾਸਟਰ ਅਕਾਲੀ ਦਲ ਤੇ ਸੰਤ ਅਕਾਲੀ ਦਲ। ਮਾਸਟਰ ਜੀ ਨਾਲ ਘੱਟ ਬੰਦੇ ਰਹਿ ਗਏ, ਪਰ ਜਿਹੜੇ ਰਹੇ ਉਹ ਪੱਕੇ ਰਹੇ ਕਾਰਬੰਦ ਅਖੀਰ ਤੱਕ, ਜਿਵੇਂ sardar ਆਤਮਾ ਸਿੰਘ, ਜਥੇਦਾਰ ਹਰਚਰਨ ਸਿੰਘ ਹੁਡਿਆਰਾ, ਫਿਰ ਗਿਆਨੀ ਅਜਮੇਰ ਸਿੰਘ ਸਕੱਤਰ ਤੇ ਬਹੁਤ ਪੰਥ ਦੇ ਸ਼੍ਰੋਮਣੀ ਲੈਕਚਰਾਰ, ਜਿਨ੍ਹਾਂ ਦਾ ਲੈਕਚਰ ਲੋਕਾਂ ਨੂੰ ਕੀਲ ਕੇ ਰੱਖ ਦਿੰਦਾ ਸੀ, ਮੁਰਦਿਆਂ 'ਚ ਜਾਨ ਪਾ ਦਿੰਦਾ ਸੀ, ਗਿਆਨੀ ਕੇਹਰ ਸਿੰਘ ਵੈਰਾਗੀ, ਇਹ ਡਟ ਕੇ ਰਹੇ ਮਾਸਟਰ ਤਾਰਾ। ਪੂਰਨ ਸਿੰਘ ਜੋਸ਼ ਹੁੰਦੇ ਸਨ amritsar ਦੇ। ਪੰਡਤ ਮੋਹਨ ਲਾਲ ਸਾਂਡਲ ਇੱਕ ਬ੍ਰਾਹਮਣ ਸਨ ਜਿਹੜੇ ਅਖੀਰ ਤੱਕ ਮਾਸਟਰ ਤਾਰਾ ਸਿੰਘ ਦੇ ਨਾਲ ਰਹੇ। ਇਹ ਕੁਝ ਆਗੂ ਰਹੇ ਤੇ ਸੰਤ ਫਤਿਹ ਸਿੰਘ ਦਾ ਦਿਲ ਜਿੱਤ ਲਿਆ jathedar mohansingh ਤੁੜ ਨੇ। ਜਥੇਦਾਰ ਮੋਹਨ ਸਿੰਘ ਨੂੰ ਬਹੁਤ ਪਿਆਰ ਕਰਦੇ ਸਨ, ਬਹੁਤ ਆਪਣਾ ਪੁੱਤਰ ਕਹਿੰਦੇ ਸਨ। ਉਹਨਾਂ ਨੇ ਕਿਹਾ ਕਿ ਮੇਰਾ ਜਾਨਸ਼ੀਨ, ਮੇਰਾ ਸਮਾਂ ਹੁਣ ਆ ਗਿਆ ਹੈ, ਮੈਂ ਹੁਣ ਬਹੁਤਾ ਚਿਰ ਨਹੀਂ ਇਸ ਕੰਮ 'ਚ ਰਹਿਣਾ ਚਾਹੁੰਦਾ, ਸਿਆਸਤ ਤੋਂ ਲਾਂਭੇ ਹੋਣਾ ਚਾਹੁੰਦਾ। ਅਤੇ ਛੇਤੀ ਉਹ ਫਿਰ ਚਲਾਣਾ ਕਰ ਜਾਂਦੇ ਨੇ ਅਤੇ ਉਸ ਤੋਂ ਇੱਕ ਮਹੀਨੇ ਬਾਅਦ ਪੂਰੇ ਸੰਤ ਬਾਬਾ ਚਰਨ ਸਿੰਘ ਜੀ, ਸੰਤ ਭਰਾਵਾਂ ਦੀ ਜੋੜੀ ਜਿਹੜੀ ਸੀ, ਉਹ ਪੋਲੀਟੀਕਲ ਸੀਨ ਤੋਂ ਲਾਂਭੇ ਹੋ ਗਈ। ਅਤੇ ਆਪਣੇ ਜਿਉਂਦੇ ਜੀ ਉਹ ਆਪਣਾ ਜਾਨਸ਼ੀਨ ਮੁਕਰਰ ਕਰ ਗਏ ਸਨ ਜਥੇਦਾਰ ਮੋਹਨ ਸਿੰਘ ਤੁੜ ਨੂੰ। ਲਿਹਾਜ਼ਾ ਅਕਾਲੀ ਦਲ ਦੀ ਮੀਟਿੰਗ ਹੋਈ ਵਰਕਿੰਗ ਕਮੇਟੀ ਦੀ ਅਤੇ ਸਰਬਸੰਮਤੀ ਨਾਲ ਸੰਤਾਂ ਦੇ ਉਹਨਾਂ ਬਚਨਾਂ 'ਤੇ ਅਮਲ ਕਰਦਿਆਂ ਹੋਇਆਂ ਜਥੇਦਾਰ ਮੋਹਨ ਸਿੰਘ ਤੁੜ ਨੂੰ, ਜਿਹੜੇ ਕਿ 1942 ਵਿੱਚ ਸਰਹਾਲੀ ਦੇ ਸਰਕਲ ਜਥੇਦਾਰ ਤੋਂ ਆਪਣਾ ਕੈਰੀਅਰ ਸ਼ੁਰੂ ਕਰ ਚੁੱਕੇ ਸਨ, ਉਹਨਾਂ ਨੂੰ ਪੰਥ ਦੀ ਸਰਮੌਰ ਜਥੇਬੰਦੀ, ਸ਼ਹੀਦਾਂ ਦੀ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ, ਸਰਬ ਹਿੰਦ ਸ਼੍ਰੋਮਣੀ ਅਕਾਲੀ ਦਲ, ਜਾਣਾ ਸਾਰੇ ਹਿੰਦੁਸਤਾਨ 'ਚ ਅਕਾਲੀ ਦਲ ਦੀਆਂ ਸ਼ਾਖਾਵਾਂ ਸਨ। ਮੈਨੂੰ ਯਾਦ ਹੈ ਜੰਮੂ ਕਸ਼ਮੀਰ ਵਿੱਚ ਹੁੰਦੀ ਸੀ, ਸੰਤ ਸਿੰਘ ਤੇਗ ਹੁੰਦੇ ਸਨ ਉੱਥੋਂ ਦੇ, ਉਹਨਾਂ ਦੀ ਬੜੀ ਪਰਸਨੈਲਿਟੀ ਸੀ ਜਥੇਦਾਰ ਸੰਤ ਸਿੰਘ ਤੇਗ ਦੀ, ਜਿਵੇਂ ਅਕਾਲੀ ਫੂਲਾ ਸਿੰਘ ਔਰ ਹਰੀ ਸਿੰਘ ਨਲੂਆ ਹੁੰਦੇ ਸਨ, ਇਸ ਤਰ੍ਹਾਂ ਦਾ ਲੋਕ ਕਹਿੰਦੇ ਸਨ, ਉਹਨਾਂ ਤੋਂ ਪ੍ਰਭਾਵ ਮਿਲਦਾ ਉਹਨਾਂ ਨੂੰ ਦੇਖਣ ਤੋਂ। ਇਸੇ ਤਰ੍ਹਾਂ ਹਿਮਾਚਲ ਪ੍ਰਦੇਸ਼ ਵਿੱਚ ਅਕਾਲੀ ਦਲ, ਰਾਜਸਥਾਨ ਵਿੱਚ, ਉੱਤਰ ਪ੍ਰਦੇਸ਼, ਮੱਧ ਪ੍ਰਦੇਸ਼ ਵਿੱਚ, ਮਹਾਰਾਸ਼ਟਰ ਵਿੱਚ, ਬੰਗਾਲ ਵਿੱਚ ਸਾਰੇ ਅਕਾਲੀ ਜਥੇ ਸਨ। ਉਦੋਂ ਆਲ india ਪਾਰਟੀ ਸੀ ਕਿਸਮ ਦੀ, ਅਤੇ ਜਥੇਦਾਰ ਮੋਹਨ ਸਿੰਘ ਤੁੜ ਨੂੰ ਪ੍ਰਧਾਨ ਚੁਣਿਆ ਗਿਆ। ਇਸ ਤੋਂ ਪਹਿਲਾਂ ਇੱਕ ਹੋਰ ਗੱਲ ਦੱਸਾਂ, ਕਿੱਡੀ ਮਹਾਨ ਸ਼ਖਸੀਅਤ ਸੀ ਜਥੇਦਾਰ ਮੋਹਨ ਸਿੰਘ ਤੁੜ ਦੀ। ਜਥੇਦਾਰ ਮੋਹਨ ਸਿੰਘ ਜੇਲ੍ਹ ਵਿੱਚ ਹੀ ਸਨ, ਉਹਨਾਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਨਿਯੁਕਤ ਕਰ ਦਿੱਤਾ ਗਿਆ। ਪਰ ਉਹ ਜੇਲ੍ਹ ਤੋਂ ਰਿਹਾ ਹੋਣ ਤੋਂ ਬਾਅਦ ਕੁਝ ਸਮਾਂ ਰਹੇ, ਪਰ ਉਹਨਾਂ ਦੀ ਗੈਰ ਹਾਜ਼ਰੀ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੈੱਡ ਗ੍ਰੰਥੀ ਸਿੰਘ ਸਾਹਿਬ ਗਿਆਨੀ ਚੇਤ ਸਿੰਘ ਜੀ ਨੂੰ ਜਥੇਦਾਰ ਦੀਆਂ ਸੇਵਾਵਾਂ ਨਿਭਾਉਣ ਲਈ ਆਖਿਆ ਗਿਆ। ਸਿੰਘ ਸਾਹਿਬ ਗਿਆਨੀ ਅਛਰ ਸਿੰਘ ਤੋਂ ਬਾਅਦ ਇਹ ਜਿਹੜਾ ਨਿਯੁਕਤੀ ਹੁੰਦੀ ਹੈ। ਪਹਿਲਾਂ ਸਿੰਘ ਸਾਹਿਬ ਗਿਆਨੀ ਅਛਰ ਸਿੰਘ ਜੀ ਸਨ ਜਥੇਦਾਰ ਅਕਾਲ ਤਖਤ, ਅਤੇ ਉਸ ਤੋਂ ਬਾਅਦ ਫਿਰ ਜੈ ਪ੍ਰਕਾਸ਼ ਨਾਰਾਇਣ JP, ਜਿਹੜੇ ਦੇਸ਼ ਵਿੱਚ ਲੋਕਤੰਤਰ ਲਿਆਉਣ ਵਾਲੇ ਮਹਾਂਪੁਰਖ ਮੈਂ ਤਾਂ ਕਹਾਂਗਾ, ਇਹੋ ਜਿਹਾ ਬੇਦਾਗ ਵਿਅਕਤੀ ਵੀ ਦਰਵੇਸ਼ ਸਿਆਸਤਦਾਨ ਪੈਦਾ ਨਹੀਂ ਹੋਣਾ। ਸਿਆਸਤਦਾਨ ਤਾਂ ਸਨ ਹੀ ਨਹੀਂ, ਪਰ ਹਿੰਦੁਸਤਾਨ ਦੀ ਸਿਆਸਤ ਵਿੱਚ ਇੱਕ ਨਵੀਂ ਦਸ਼ਾ ਤੇ ਦਿਸ਼ਾ ਦੇ ਗਏ। 1975 ਜਦੋਂ ਐਮਰਜੈਂਸੀ ਲਾਈ ਆ ਤੇ ਉਹ ਕਿਸੇ ਨੇ ਤੁੜਵਾਈ ਆ, ਉਹ ਪ੍ਰੇਰਨਾ ਕਾਲ ਜਿਹੜੀ ਸੀ ਇਕੱਠੇ ਹੋਣ ਦੀ, ਉਹ ਇੱਕੋ ਹੀ ਕਾਲ 'ਤੇ ਸਾਰਾ ਹਿੰਦੁਸਤਾਨ ਇਕੱਠਾ ਹੋ ਗਿਆ। JP Jai Prakash Narayan, short JP, ਰਾਜ ਬਿਹਾਰ ਦੇ ਸਨ ਤੇ ਲੋਕ ਨਾਇਕ ਉਹਨਾਂ ਨੂੰ ਕਿਹਾ ਜਾਂਦਾ। ਸਦਾ ਲਈ ਉਹ ਲੋਕ ਨਾਇਕ ਦੇ ਤੌਰ 'ਤੇ ਜਾਣੇ ਜਾਂਦੇ ਰਹਿਣਗੇ। ਉਹ ਜਦੋਂ ਅਕਤੂਬਰ ਦੇ ਮਹੀਨੇ 1974 ਵਿੱਚ ਉਹ ਲੁਧਿਆਣੇ ਆਏ ਆ ਤੇ ਉਦੋਂ ਅਕਾਲੀ ਕਾਨਫਰੰਸ ਸੀ, 8 ਲੱਖ ਦਾ ਇਕੱਠ ਸੀ ਨੀਲੀਆਂ ਪੱਗਾਂ ਦਾ ਤੇ ਪੀਲੀਆਂ ਚੁੰਨੀਆਂ ਦਾ, ਹੜ੍ਹ ਆਇਆ ਹੋਇਆ ਸੀ। ਤੇ ਜਥੇਦਾਰ ਜਗਦੇਵ ਸਿੰਘ ਤਲਵੰਡੀ ਲੋਹ ਪੁਰਸ਼, ਜਿਹੜੇ ਅਕਾਲੀ ਦਲ ਦੇ ਉਸ ਵੇਲੇ ਵੱਡੇ ਆਗੂ ਸਨ, ਪ੍ਰਧਾਨ ਸਨ, ਉਹਨਾਂ ਨੂੰ ਹਾਥੀ 'ਤੇ ਬਿਠਾ ਕੇ ਤੇ ਉਹਨਾਂ ਦਾ ਜਲੂਸ, ਉਦੋਂ ਕਹਿੰਦੇ ਸਨ, ਜਲੂਸ ਕੱਢਿਆ ਗਿਆ ਤੇ ਉਹ ਦੇਖ ਕੇ ਚੰਦਰ ਸ਼ੇਖਰ ਜਨਤਾ ਪਾਰਟੀ ਦੇ ਪ੍ਰਧਾਨ ਸਨ, ਉਹ ਹੈਰਾਨ ਰਹਿ ਗਏ। ਜਨਤਾ ਪਾਰਟੀ ਉਦੋਂ ਤੱਕ ਬਣ ਚੁੱਕੀ ਸੀ। ਇਹ ਫਿਰ ਇਸ ਤਰ੍ਹਾਂ ਉਹਨਾਂ ਨੇ ਮੰਜ਼ਿਲਾਂ ਤੈਅ ਕੀਤੀ। ਉਸ ਤੋਂ ਬਾਅਦ ਫਿਰ ਬੰਸੀ ਲਾਲ ਹਰਿਆਣਾ ਦੇ ਮੁੱਖ ਮੰਤਰੀ ਸਨ ਕਾਂਗਰਸ ਦੇ, ਉਹਨਾਂ ਨੇ ਸਿਵਲ ਲਿਬਰਟੀਜ਼ ਦੇ 'ਤੇ ਪਾਬੰਦੀ ਲਾ ਦਿੱਤੀ। ਉੱਥੇ ਅਕਾਲੀ ਦਲ ਨੇ ਫਿਰ ਮੋਰਚਾ ਲਾਇਆ ਜਥੇਦਾਰ ਮੋਹਨ ਸਿੰਘ ਤੁੜ ਦੀ ਅਗਵਾਈ ਹੇਠ। 2000 ਸਿੰਘ ਗ੍ਰਿਫਤਾਰ ਹੋਏ, ਸਿੰਘ ਤੇ ਸਿੰਘਣੀਆਂ। ਉਹ ਸਿਵਲ ਲਿਬਰਟੀਜ਼ ਬਹਾਲ ਕਰਵਾਈਆਂ। ਇਹਦਾ ਕ੍ਰੈਡਿਟ ਵੀ ਜਥੇਦਾਰ ਮੋਹਨ ਸਿੰਘ ਤੁੜ ਨੂੰ ਜਾਂਦਾ ਹੈ। ਇਸ ਤਰ੍ਹਾਂ ਦੀ ਹਰਮਨ ਪਿਆਰਤਾ ਵੱਧਦੀ ਗਈ। ਫਿਰ ਆ ਜਾਂਦੀ ਜੀ 1975 ਵਿੱਚ ਐਮਰਜੈਂਸੀ, ਜਦੋਂ ਸ਼੍ਰੀਮਤੀ ਇੰਦਰਾ ਗਾਂਧੀ ਦੀ ਚੋਣ ਨੂੰ ਨਾਜਾਇਜ਼ ਕਰਾਰ ਦੇ ਦਿੱਤਾ ਗਿਆ। ਉਹਨਾਂ ਨੂੰ ਅਸਤੀਫਾ ਦੇਣ ਲਈ ਕਿਹਾ ਗਿਆ, ਉਹ ਬਜ਼ਿੱਦ ਸਨ ਅਸਤੀਫਾ ਨਾ ਦੇਣ, ਨਾ ਬੀਬੀ ਅਸਤੀਫਾ ਦੇਵੇ, ਤੇ ਅਖੀਰ ਅਸਤੀਫਾ ਦੇਣਾ ਪਿਆ। ਜਦੋਂ ਪ੍ਰੈਸ਼ਰ ਇੰਨਾ ਵੱਧ ਗਿਆ, ਸਾਰੇ ਦੇਸ਼ ਵਿੱਚ ਇੱਕ ਮੋਰਚਾ ਲੱਗ ਗਿਆ ਸਾਰੀਆਂ ਪਾਰਟੀਆਂ ਨੇ। ਇਹ ਇਲਾਹਾਬਾਦ ਹਾਈ ਕੋਰਟ ਦਾ ਫੈਸਲਾ ਸੀ, ਉਹਦੇ ਮੁਤਾਬਕ ਅਖੀਰ ਉਹਨੂੰ ਅਸਤੀਫਾ ਦੇਣਾ ਪਿਆ, ਗੱਦੀ ਛੱਡਣੀ ਪਈ। ਫਿਰ ਉਸ ਤੋਂ ਬਾਅਦ ਮੋਰਚਾ ਲਾਇਆ ਤਾਂ ਨਾਂ ਨੂੰ ਸਾਰੀਆਂ ਪਾਰਟੀਆਂ ਨੇ ਸੀ, ਪਰ ਜਥੇਦਾਰ ਮੋਹਨ ਸਿੰਘ ਤੁੜ ਨੂੰ ਮੋਰਚਾ ਡਿਕਟੇਟਰ ਬਣਾਇਆ ਗਿਆ। ਹਰ ਕੰਮ ਲਈ ਜਥੇਦਾਰ ਮੋਹਨ ਸਿੰਘ ਤੁੜ ਦੀ ਚੋਣ ਹੁੰਦੀ ਸੀ, ਕਿਉਂਕਿ ਪੂਰੀ ਤਰ੍ਹਾਂ ਸਮਰਪਿਤ ਸਨ ਤੇ ਉਹਨਾਂ ਦੀ ਅਗਵਾਈ ਹੇਠ 56,000 ਤੋਂ ਵੱਧ ਸਿੰਘਾਂ ਸਿੰਘਣੀਆਂ ਨੇ ਗ੍ਰਿਫਤਾਰੀਆਂ ਦਿੱਤੀਆਂ, ਨੌਜਵਾਨਾਂ ਨੇ ਗ੍ਰਿਫਤਾਰੀਆਂ ਦਿੱਤੀਆਂ ਤੇ ਉਹ ਮੋਰਚਾ ਫਤਿਹ ਹੋਇਆ ਤੇ ਐਮਰਜੈਂਸੀ ਟੁੱਟੀ। ਉਸ ਤੋਂ ਬਾਅਦ ਹੋਈਆਂ ਚੋਣਾਂ। ਚੋਣਾਂ ਵਿੱਚ ਅਕਾਲੀ ਦਲ ਨੇ ਪੰਜਾਬ ਦੀਆਂ 13 ਸੀਟਾਂ ਵਿੱਚੋਂ 9 ਸੀਟਾਂ ਜਿੱਤੀਆਂ ਤੇ ਜਥੇਦਾਰ ਬਾਕੀ ਆਪਣੀਆਂ ਭਾਈਵਾਲ ਪਾਰਟੀਆਂ ਨੂੰ ਛੱਡੀਆਂ ਤੇ ਜਥੇਦਾਰ ਮੋਹਨ ਸਿੰਘ ਤੁੜ 1,12,000 ਵੋਟਾਂ ਦੇ ਵੱਡੇ ਫਰਕ ਨਾਲ ਤਰਨਤਾਰਨ ਹਲਕੇ ਤੋਂ ਲੋਕ ਸਭਾ ਦੇ ਮੈਂਬਰ ਚੁਣੇ ਗਏ। ਉਸ ਤੋਂ ਬਾਅਦ ਉਹਨਾਂ ਦੇ ਸੁਪੁੱਤਰ ਐਡਵੋਕੇਟ ਲਹਿਣਾ ਸਿੰਘ ਤੁੜ ਇੱਕ ਵਾਰੀ ਲੋਕ ਸਭਾ ਦੇ ਮੈਂਬਰ ਬਣੇ ਤੇ ਤਿੰਨ ਵਾਰੀ ਉਹਨਾਂ ਦੇ ਫਿਰ ਦੂਜੇ ਸੁਪੁੱਤਰ ਜਥੇਦਾਰ ਤਰਲੋਚਨ ਸਿੰਘ ਤੁੜ, ਉਹ ਲਗਾਤਾਰ ਤਿੰਨ ਵਾਰ ਉਸੇ ਹਲਕੇ ਤੋਂ ਮੈਂਬਰ ਲੋਕ ਸਭਾ ਚੁਣੇ ਜਾਂਦੇ ਰਹੇ। ਤੇ ਸੁਨਹਿਰੀ ਇਤਿਹਾਸ ਹੈ ਇਸ ਪਰਿਵਾਰ। ਫਿਰ ਉਸ ਤੋਂ ਬਾਅਦ ਹੁੰਦੀਆਂ ਨੇ ਪੰਜਾਬ ਵਿੱਚ ਵਿਧਾਨ ਸਭਾ ਦੀਆਂ ਚੋਣਾਂ, ਕਿਉਂਕਿ ਸੈਂਟਰ ਤਾਂ ਸਰਕਾਰ ਬਣ ਗਈ ਨਾ, ਫਿਰ ਗੈਰ ਕਾਂਗਰਸੀ, ਪਹਿਲੀ ਗੈਰ ਕਾਂਗਰਸੀ ਸਰਕਾਰ ਬਣੀ ਮੋਰਾਰਜੀ ਦੇਸਾਈ ਦੀ, ਪੰਜਾਬ ਵਿੱਚ ਬਣੀ sardar ਪ੍ਰਕਾਸ਼ ਸਿੰਘ ਬਾਦਲ ਦੀ। ਅਤੇ ਜਦੋਂ ਸਰਕਾਰ ਬਣੀ ਤੇ ਸਰਕਾਰ ਦੇ ਵਜ਼ੀਰ ਅਤੇ ਮੁੱਖ ਮੰਤਰੀ ਸਾਰੇ ਕਹਿੰਦੇ ਵੀ ਪ੍ਰਧਾਨ ਸਾਹਿਬ ਦੇ ਘਰ ਜਾ ਆਈਏ। ਜਦੋਂ ਦੇਖਿਆ, ਨਾਲੇ ਮੈਂਬਰ ਪਾਰਲੀਮੈਂਟ ਸੀ, ਸਾਰੇ ਦੇਖ ਕੇ ਹੈਰਾਨ ਰਹਿ ਗਏ, ਸੁੰਨ ਹੋ ਗਏ। ਅਕਾਲੀ ਦਲ ਦਾ ਪ੍ਰਧਾਨ ਹੋਵੇ, ਇੰਨੇ ਅਹੁਦਿਆਂ 'ਤੇ ਰਿਹਾ ਹੋਵੇ, ਸ਼੍ਰੋਮਣੀ ਕਮੇਟੀ ਦਾ ਮੈਂਬਰ ਰਿਹਾ ਹੋਵੇ, ਪ੍ਰਧਾਨ ਰਿਹਾ ਹੋਵੇ, ਅਕਾਲ ਤਖਤ ਦਾ ਜਥੇਦਾਰ ਹੋਵੇ, ਗੇਟ ਟੀਨ ਦਾ ਸੀ ਅਤੇ ਘਰ ਟੁੱਟਾ ਹੋਇਆ ਸੀ, ਤਰੇੜਾਂ ਆਈਆਂ ਹੋਈਆਂ ਸਨ ਘਰ 'ਚ। ਸਾਰੇ ਹੈਰਾਨ ਰਹਿ ਗਏ। ਇਹੋ ਜਿਹਾ ਸਨ, ਇੱਕ ਪੈਸੇ ਦੇ ਦਿਵਾਲ ਨਹੀਂ ਸਨ, ਨਾ ਲੋਭ ਨਾ ਲਾਲਚ, ਸਿਰਫ ਮੈਂ ਮਰਾਂ ਪੰਥ ਜੀਵੇ, ਇਹ ਨਿਸ਼ਾਨਾ ਸੀ ਸਾਹਮਣੇ। ਏਡੀ ਸਾਦੀ ਜ਼ਿੰਦਗੀ, ਬੜੇ ਮਿੱਠ ਬੋਲੜੇ, ਸਹਿਜ ਸੁਭਾਅ ਨਾਲ ਵਿਚਰਨ ਵਾਲੇ, ਠਰਮੇ ਵਾਲੇ, ਸਾਦਗੀ ਭਰਪੂਰ ਜੀਵਨ ਜਿਊਣ ਵਾਲੇ ਅਤੇ ਇੱਕ ਪੈਸੇ ਦੇ ਕਿਸੇ ਦੇ ਰਵਾਲ ਨਹੀਂ ਸਨ। ਇਹੋ ਜਿਹੇ ਮਹਾਨ ਸਨ ਸਾਡੇ ਆਗੂ ਜਥੇਦਾਰ ਮੋਹਨ ਸਿੰਘ ਤੁੜ। ਅਖੀਰ ਕੁਝ ਸਮਾਂ, ਕੁਝ ਦੇਰ ਬਿਮਾਰ ਹੋਏ। ਬਿਮਾਰੀ ਤੋਂ ਬਾਅਦ ਉਹ ਬਾਹਰਲੇ ਸੂਬਿਆਂ 'ਚ ਵੀ ਜਾਂਦੇ ਸਨ, ਉੱਥੋਂ ਦੇ ਸਿੱਖਾਂ ਨਾਲ ਵੀ ਤਾਲਮੇਲ ਰੱਖਦੇ ਸਨ, ਉਹਨਾਂ ਦੀਆਂ ਸਮੱਸਿਆਵਾਂ ਵੀ ਹੱਲ ਕਰਦੇ ਸਨ। ਜਥੇਦਾਰ ਮੋਹਨ ਸਿੰਘ ਤੁੜ ਦੇ ਸੁਪੁੱਤਰ ਜਥੇਦਾਰ ਤਰਲੋਚਨ ਸਿੰਘ ਤੁੜ, ਜਿਹੜੇ 3 ਵਾਰ MP ਰਹੇ, ਉਹ ਉਹਨਾਂ ਦੇ ਬੱਚੇ ਵੀ ਉਸੇ ਅਸੂਲ 'ਤੇ ਚੱਲੇ। ਅਖੀਰ ਸਮੇਂ ਉਹਨਾਂ ਨੂੰ ਕਿਆਰੇ ਮੋੜਦੇ ਦੇਖਿਆ ਗਿਆ, ਆਪ ਕਹੀ ਰੱਖ ਕੇ। ਇੱਕ ਵਾਰੀ ਅਖਬਾਰਾਂ 'ਚ ਖਬਰ ਛਪੀ ਸੀ, ਟੈਲੀਵਿਜ਼ਨਾਂ ਦੇ ਚੈਨਲਾਂ 'ਤੇ ਵੀ ਆਈ ਸੀ, ਵੱਖ ਵੱਖ ਚੈਨਲਾਂ 'ਤੇ, ਕਿ ਐਡੀ ਸਾਦਗੀ, 3 ਵਾਰੀ MP ਰਿਹਾ ਹੋਵੇ ਅਤੇ ਆਪ ਹੱਥੀਂ ਖੇਤੀ ਕਰਦਾ ਹੋਵੇ। ਫਿਰ ਉਹਨਾਂ ਨੇ ਕੁਝ ਸਮਾਂ ਦਰਬਾਰ ਸਾਹਿਬ ਦੇ ਬਾਹਰ ਕਕਾਰਾਂ ਦੀ ਦੁਕਾਨ ਵੀ ਚਲਾਈ। ਇਸ ਤਰ੍ਹਾਂ ਉਹ ਕਿਰਤੀ ਪਰਿਵਾਰ ਸੀ। ਉਹਨਾਂ ਨੇ ਆਪਣਾ ਕੁਝ ਨਹੀਂ ਬਣਾਇਆ, ਉਹ ਸਾਰਾ ਜੀਵਨ ਕੌਮ ਦੇ ਲੇਖੇ ਲਾਇਆ। ਅਜਿਹੇ ਆਗੂ ਨੂੰ ਵੀ ਨਮਸਕਾਰ ਹੈ ਅਤੇ ਇਹੋ ਜਿਹੇ ਪਰਿਵਾਰ ਨੂੰ ਵੀ ਨਮਸਕਾਰ ਹੈ। ਇਹੋ ਜਿਹਾ ਹਰਮਨ ਪਿਆਰਾ ਆਗੂ ਕਿਤੇ ਕਿਤੇ ਕੌਮ 'ਚ ਪੈਦਾ ਹੁੰਦਾ ਹੈ। ਅਖੀਰ ਕੁਝ ਦਿਨਾਂ ਦੀ ਬਿਮਾਰੀ ਤੋਂ ਬਾਅਦ PGI 'ਚ ਉਹਨਾਂ ਨੂੰ ਦਾਖਲ ਕਰਵਾਇਆ ਗਿਆ। ਉੱਥੇ ਉਹ ਫਿਰ ਇਸੇ ਮਹੀਨੇ ਅਕਾਲ ਪੁਰਖ ਦੇ ਚਰਨਾਂ ਵਿੱਚ ਬਿਰਾਜਮਾਨ ਹੋ ਗਏ ਜਾ ਕੇ, ਅਤੇ ਸਾਰੀ ਕੌਮ ਸੋਗਵਾਰ ਹੋ ਗਈ। ਕਿਹੜੀ ਅੱਖ ਹੈ ਪੰਥ ਦਰਦੀ ਦੀ ਜਿਹਦੇ ਵਿੱਚੋਂ ਹੰਝੂ ਨਾ ਕਿਰੇ ਹੋਣ। ਪੰਥ ਦੇ ਮਹਾਨ ਆਗੂ ਜਥੇਦਾਰ ਮੋਹਨ ਸਿੰਘ ਤੁੜ ਦਾ ਨਾਂ ਹਮੇਸ਼ਾ ਸੁਨਹਿਰੀ ਅੱਖਰਾਂ ਵਿੱਚ ਲਿਖਿਆ ਰਹੇਗਾ ਔਰ ਆਉਣ ਵਾਲੀਆਂ ਨਸਲਾਂ ਜੇ ਉਹਨਾਂ ਦੇ ਇਤਿਹਾਸ ਨੂੰ ਪੜ੍ਹਨ, ਉਹਨਾਂ ਦੇ ਜੀਵਨ ਨੂੰ ਪੜ੍ਹਨ, ਤੇ ਉਹਨਾਂ ਨੂੰ ਪੰਥ ਲਈ, ਦੇਸ਼ ਲਈ, ਕੌਮ ਲਈ ਕੁਝ ਕਰਨ ਦੀ ਪ੍ਰੇਰਣਾ ਮਿਲੇਗੀ। ਤੇ ਸੱਚਾ ਸੁੱਚਾ ਅਕਾਲੀ, ਅਕਾਲੀ ਉਹ ਆ ਜਿਹੜਾ ਅਕਾਲ ਪੁਰਖ ਵਿੱਚ, ਇੱਕੋ ਅਕਾਲ ਪੁਰਖ ਵਿੱਚ ਭਰੋਸਾ ਰੱਖਦਾ ਹੈ, ਉਹ ਬਣਨ ਦੀ ਪ੍ਰੇਰਣਾ ਮਿਲੇਗੀ। ਇਹਨਾਂ ਲਫ਼ਜ਼ਾਂ ਨਾਲ ਜਿੱਥੇ ਉਹਨਾਂ ਨੂੰ ਯਾਦ ਕਰਦੇ ਹਾਂ, ਉੱਥੇ ਉਹਨਾਂ ਦੇ ਸਨਮਾਨ ਵਿੱਚ ਨਤਮਸਤਕ ਹੁੰਦੇ ਹੋਏ ਇਸ ਐਪੀਸੋਡ ਨੂੰ ਇੱਥੇ ਹੀ ਸਮਾਪਤ ਕਰਨ ਦੀ ਇਜਾਜ਼ਤ ਚਾਹੁੰਦੇ ਹਾਂ। ਐਪੀਸੋਡ ਵੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ।